ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਤੁਹਾਨੂੰ ਅਪਡੇਟ ਦੇਣੀ ਹੈ ਜੀ ਪੰਜਾਬ ਦੀ ਔਰ ਨਾਲ ਲੱਗਦੇ ਖੇਤਰਾਂ ਦੀ, ਔਰ ਆਉਂਦੇ ਜਿਹੜੇ 5 ਦਿਨ ਨੇ, ਯਾਨੀ ਕਿ 10 ਅਪ੍ਰੈਲ ਤੱਕ ਮੌਸਮ ਦੀ ਆਪਾਂ ਗੱਲ ਕਰਾਂਗੇ। ਸੋ ਇੱਕ ਸਿਸਟਮ ਆਉਣਾ, ਉਹਦੀ ਵੀ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ। ਸੋ ਇਸ ਲਈ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਲਗਭਗ ਆਥਣ ਦੇ ਇਸ ਵੇਲੇ 6:15, 6:30 ਦਾ ਟਾਈਮ ਹੋਣ ਜਾ ਰਿਹਾ। 4 ਅਪ੍ਰੈਲ ਦਾ ਦਿਨ ਲਗਭਗ ਆਪਣੇ ਆਖਰੀ ਪੜਾਅ 'ਤੇ ਹੈ ਤੇ ਇਸ ਵੇਲੇ ਜੇਕਰ ਆਪਾਂ ਦੇਖੀਏ ਤੇ ਲਗਭਗ ਪੰਜਾਬ, ਹਰਿਆਣਾ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੀ ਬਣਿਆ ਹੋਇਆ। ਅੱਜ ਦਾ ਦਿਨ ਬੀਤੇ ਦਿਨਾਂ ਦੇ ਮੁਕਾਬਲੇ ਹੋਰ ਗਰਮ ਰਿਹਾ, ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀ ਕਿ 1-1.5 ਡਿਗਰੀ ਦਾ ਵਾਧਾ ਟੈਂਪਰੇਚਰ ਦੇ ਵਿੱਚ ਅੱਜ ਵੀ ਹੋ ਸਕਦਾ। ਸੋ ਬੀਤੇ ਦਿਨਾਂ ਦੇ ਮੁਕਾਬਲੇ ਟੈਂਪਰੇਚਰ ਹੈ ਜਿਹੜੇ ਉਹ ਤਾਂਹ ਨੂੰ ਜਾ ਰਹੇ ਨੇ। ਉੱਤਰ ਪੱਛਮ ਦੀਆਂ ਹਲਕੀਆਂ ਹਵਾਵਾਂ ਅੱਜ ਚੱਲਦੀਆਂ ਰਹੀਆਂ ਨੇ ਤੇ ਆਉਂਦੇ ਦਿਨਾਂ ਦੇ ਦਰਮਿਆਨ ਉੱਤਰ ਪੱਛਮ ਦੀਆਂ ਹਵਾਵਾਂ ਕੁਝ ਖੇਤਰਾਂ ਦੇ ਵਿੱਚ ਚੱਲਣਗੀਆਂ ਤੇ ਕੁਝ ਖੇਤਰਾਂ ਦੇ ਵਿੱਚ 6 ਤੋਂ ਜਿਹੜੀ ਆ ਦੱਖਣ ਫਰੇ ਦੀ ਵਾਪਸੀ ਹੋਏਗੀ। ਸੋ ਇੱਕ ਸਿਸਟਮ ਜਿਹਦੀ ਕਿ ਅਪਡੇਟ ਤੁਹਾਨੂੰ ਅਸੀਂ ਸਵੇਰ ਦੀ ਵੀਡੀਓ ਦੇ ਵਿੱਚ ਵੀ ਦਿੱਤੀ ਸੀ, 9, 10, 11, 12 ਇਹਨਾਂ 3-4 ਦਿਨਾਂ ਦੇ ਦਰਮਿਆਨ ਇਹ ਸਿਸਟਮ ਆਉਂਦਾ ਜਾਪ ਰਿਹਾ, ਜਿਹੜਾ ਕਿ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਪਲੱਸ ਕੁਝ ਖੇਤਰਾਂ ਦੇ ਵਿੱਚ ਝੱਟ ਜਿਹੜੀ ਆ ਤਗੜੀ ਵੀ ਲੱਗ ਸਕਦੀ ਆ। ਉਹ ਖੇਤਰ ਹਰਿਆਣੇ ਦੇ, ਪੰਜਾਬ ਦੇ ਵੀ ਹੋ ਸਕਦੇ ਆ ਜਾਂ ਫਿਰ ਰਾਜਸਥਾਨ ਦੇ ਵੀ ਹੋ ਸਕਦੇ ਆ ਤੇ ਕੁਝ ਖੇਤਰਾਂ ਦੇ ਵਿੱਚ ਗੜੇਮਾਰੀ ਵੀ ਸੰਭਵ ਹੈ ਜੀ। ਤੇ ਇਹ ਸਿਸਟਮ ਬਾਰੇ ਆਪਾਂ ਹੋਰ ਜਿਹੜੇ ਸਟੀਕ ਅਨੁਮਾਨ ਨੇ ਹੋਰ ਲਾਗੇ ਜਾ ਕੇ ਜਿਹੜੇ ਲੱਗਣਗੇ, ਕਿਉਂਕਿ ਕਾਫੀ ਕੁਝ ਡਿਪੈਂਡ ਕਰਦਾ ਸਿਸਟਮ ਨੂੰ ਲੱਗਣ ਲਈ। ਉਹ ਸਾਰੇ ਪੈਰਾਮੀਟਰ ਜੇਕਰ ਫਿੱਟ ਬੈਠਦੇ ਨੇ ਤੇ ਫਿਰ ਸਿਸਟਮ ਦੇ ਆਪਾਂ ਜਿਹੜੇ ਨਿਚੋੜ ਆਪਾਂ ਕੱਢ ਸਕਦੇ ਹਾਂ ਕਿ ਸਿਸਟਮ ਕਿੰਨਾ ਕੁ ਲੱਗੇਗਾ। ਦੂਜੇ ਪਾਸੇ ਜੀ ਮੌਸਮ ਵਿਭਾਗ ਨੇ ਯੈਲੋ ਅਲਰਟ ਜਿਹੜੇ ਆ ਜਾਰੀ ਕਰ ਦਿੱਤੇ ਨੇ। ਪੰਜਾਬ, ਹਰਿਆਣਾ, ਚੰਡੀਗੜ੍ਹ ਔਰ ਰਾਜਸਥਾਨ ਦੇ ਵਿੱਚ ਅਲਰਟ ਜਿਹੜੇ ਹੈਗੇ ਨੇ ਜਾਰੀ ਕੀਤੇ ਗਏ ਨੇ ਆਉਂਦੇ ਦਿਨਾਂ ਦੇ ਲਈ, ਤੇ ਇਹ ਅਪਡੇਟ ਵੀ ਤੁਹਾਡੇ ਨਾਲ ਸਾਂਝੀ ਕਰਨੀ ਹੈ। ਉਸ ਤੋਂ ਪਹਿਲਾਂ ਜੇਕਰ ਆਪਾਂ ਅਗਲੇ 72 ਘੰਟਿਆਂ ਦੀ ਗੱਲ ਕਰੀਏ ਤੇ ਤੁਸੀਂ ਦੇਖ ਸਕਦੇ ਆ ਕਿ ਇੱਕ ਬੱਦਲਵਾਈ ਜਿਹੜੀ ਹੈ ਉੱਪਰਲੇ ਪੱਧਰ 'ਤੇ ਗੁਜ਼ਰ ਸਕਦੀ ਹੈ, ਯਾਨੀ ਕੱਲ੍ਹ ਤੋਂ ਨਹੀਂ, 5 ਦੀ ਸ਼ਾਮ ਤੋਂ ਲੈ ਕੇ 6-7 ਦੀ ਜਿਹੜੀ ਹੈ ਸ਼ਾਮ ਤੱਕ ਉੱਪਰਲੇ ਪੱਧਰ 'ਤੇ ਹਲਕੇ ਟੁੱਟਵੇਂ ਬੱਦਲ ਗੁਜ਼ਰਨਗੇ। ਮੀਂਹ ਦੇ ਕੋਈ ਆਸਾਰ ਨਹੀਂ ਹੈ ਜੀ। ਮੀਂਹ ਦੇ ਜਿਹੜੇ ਅਨੁਮਾਨ ਨੇ ਉਹ 9, 10, 11, 12 ਇਹਨਾਂ ਤਰੀਕਾਂ ਦੇ ਵਿੱਚ ਜਿਹੜੇ ਆ ਲੱਗਦੇ ਜਾਪ ਰਹੇ ਨੇ। ਸੋ ਇੱਕ ਨਜ਼ਰ ਆਪਾਂ ਅਪਡੇਟ 'ਤੇ ਲਾਵਾਂਗੇ, ਜਿਹੜੇ ਅਲਰਟ ਨੇ ਉਹ ਕਿੱਥੇ ਜਾਰੀ ਕੀਤੇ ਗਏ ਨੇ। ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ 7, 8, 9, 10 ਇਹਨਾਂ 3-4 ਦਿਨਾਂ ਦੇ ਲਈ ਅਲਰਟ ਹੈ ਜਿਹੜੇ ਹੀਟ ਵੇਵ ਦੇ ਜਾਰੀ ਕੀਤੇ ਜਾ ਚੁੱਕੇ ਨੇ। ਆਉਂਦੇ ਦਿਨਾਂ ਦੇ ਦਰਮਿਆਨ ਪਾਰਾ ਜਿਹੜਾ ਟੈਂਪਰੇਚਰ ਹੈ ਉਹ 40 ਡਿਗਰੀ ਤੋਂ ਪਾਰ ਜਾ ਸਕਦਾ, 40 ਡਿਗਰੀ ਨੂੰ ਟੱਚ ਕਰ ਸਕਦਾ ਤੇ ਕੁਝ ਖੇਤਰਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ 41, 42 ਨੂੰ ਵੀ ਟੈਂਪਰੇਚਰ ਜਾ ਸਕਦਾ। ਹਰਿਆਣਾ ਦੇ ਕੁਝ ਖੇਤਰ ਐਸੇ ਹੋ ਸਕਦੇ ਨੇ ਤੇ ਇਹ ਹੀਟ ਵੇਵ ਦੇ ਅਲਰਟ ਆ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਸੋ ਜਿਵੇਂ ਜਿਵੇਂ ਆਪਾਂ ਸਿਸਟਮ ਵੱਲ ਨੂੰ ਵਧਾਂਗੇ, ਉੱਦਾਂ ਉੱਦਾਂ ਟੈਂਪਰੇਚਰ ਵੀ ਹੋਰ ਤਾਂਹ ਨੂੰ ਜਾਣਗੇ, ਕਿਉਂਕਿ ਦੱਖਣ ਫਰੇ ਦੀ ਹਵਾ ਜਦੋਂ ਚੱਲਣੀ ਹੈ ਉਹ ਜਿਹੜੀ ਆ ਹੋਰ ਟੈਂਪਰੇਚਰ ਦੇ ਵਿੱਚ ਵਾਧਾ ਕਰੇਗੀ। ਇਸ ਲਈ 6, 7, 8 ਇਹ ਜਿਹੜੇ ਦਿਨ ਹੋਣਗੇ ਟੈਂਪਰੇਚਰ ਹੋਰ ਤਾਂਹ ਨੂੰ ਜਾਣਗੇ। ਪੰਜਾਬ ਦੇ ਟੈਂਪਰੇਚਰ ਵੀ ਜਿਹੜੇ ਆ 40 ਡਿਗਰੀ ਤੇ ਟੱਚ ਕਰ ਸਕਦੇ ਨੇ, ਜਾਂ ਫਿਰ ਹੋ ਸਕਦਾ ਇੱਕ ਅੱਧਾ ਜ਼ਿਲ੍ਹਾ ਜਿੱਥੇ 40 ਤੋਂ ਪਾਰ ਵੀ ਟੈਂਪਰੇਚਰ ਜਾ ਸਕਦੇ ਨੇ ਜੀ। ਇਸ ਤੋਂ ਬਾਅਦ ਜੀ ਜਿਹੜਾ ਇਹ ਸਿਸਟਮ ਜਦੋਂ ਲੰਘੇਗਾ, ਥੋੜ੍ਹੀ ਜਿਹੀ ਆਪਾਂ ਕਹਿ ਸਕਦੇ ਹਾਂ ਕਿ ਟੈਂਪਰੇਚਰ ਵਾਲੇ ਪੱਖ ਤੋਂ ਥੋੜ੍ਹੀ ਠੱਲ ਪਏਗੀ। ਜਿੱਥੇ ਟੈਂਪਰੇਚਰ 42, 43 'ਤੇ ਜਾਣਗੇ, ਉਹਦੇ ਵਿੱਚ ਥੋੜ੍ਹੀ ਜਿਹੜੀ ਆ ਠੱਲ ਇਹ ਆਪਣੇ ਸਿਸਟਮ ਲੰਘਣ ਤੋਂ ਬਾਅਦ ਥੋੜ੍ਹੀ ਜਿਹੀ ਟੈਂਪਰੇਰੀ ਰਾਹਤ ਹੈ ਜਿਹੜੀ ਗਰਮੀ ਤੋਂ ਜ਼ਰੂਰ ਮਿਲੇਗੀ ਤੇ ਸਿਸਟਮ ਹੈ ਜਿਹੜੇ ਟੈਂਪਰੇਚਰ ਨੇ ਉਹ 2-3 ਡਿਗਰੀ ਦੀ ਗਿਰਾਵਟ ਹੈ ਉਸ ਤੋਂ ਬਾਅਦ ਸੰਭਵ ਹੋਏਗੀ। ਤੇ ਫਿਲਹਾਲ ਜੀ ਹੁਣ ਗਰਮ ਦਿਨ ਨੇ, ਗਰਮੀ ਦੇ ਜਿਹੜੇ ਅਲਰਟ ਹੈ ਹੀਟ ਵੇਵ ਦੇ ਜਾਰੀ ਕੀਤੇ ਜਾ ਚੁੱਕੇ ਨੇ।
ਚੜ੍ਹਦੇ ਫਾਰੇ ਨੂੰ ਠੱਲ ਪਾਏਗਾ ਜਿਹੜਾ ਸਿਸਟਮ 9, 10, 11, 12 ਨੂੰ ਲੱਗਣਾ, ਤੇ ਇਹ ਕਿੰਨਾ ਕੁ ਲੱਗੇਗਾ, ਇਹ ਆਪਾਂ ਹੋਰ ਜਾ ਕੇ ਲਾਗੇ ਤੁਹਾਨੂੰ ਅਪਡੇਟ ਦਿਆਂਗੇ। ਧੰਨਵਾਦ ਜੀ, ਸ਼ੁਕਰੀਆ।